ਸਾਡੇ ਪੰਜ ਪਿੰਡੇ ਜਾਣ ਵਾਲੀ ਪਾਰਟੀ, ਸਾਡੇ ਪੰਜ ਪਿੰਡੇ ਜਾਣ ਵਾਲੀ ਪਾਰਟੀ। ਕਿਸਾਨ ਮਾਰਦਾ ਪ੍ਰਨੀਤ ਕੌਰ ਨੇ, ਕਿਸਾਨ ਮਾਰਦਾ ਪ੍ਰਨੀਤ ਕੌਰ ਨੇ।
ਔਰ ਇਹ ਲਖੀਮਪੁਰ ਖੀਰੀ ਵਰਗੀ ਘਟਨਾ ਜਾਂ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਜਾਂ ਅੰਮ੍ਰਿਤਸਰ ਜਿਹੜੇ ਵੱਟੇ ਮਾਰੇ, ਇਹ ਉਹ ਘਟਨਾਵਾਂ ਚੋਂ ਇੱਕ ਘਟਨਾਵਾਂ ਹੈ। ਪਰਿਵਾਰ ਸਾਡੇ ਨਾਲ ਖੜਾ, ਉਹ ਕਹਿੰਦਾ ਜਿੰਨਾ ਜੋ ਮੋਰਚੇ ਫੈਸਲਾ ਕਰਨਗੇ, ਅਸੀਂ ਹੁਣ ਫੈਸਲਾ ਕਰ ਲਿਆ, ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ।
ਸੁਨੀਲ ਜਾਖੜ ਦਾ ਬਿਆਨ ਆਇਆ ਹੈ ਕਿ ਇਹ ਜਿਹੜੀ ਘਟਨਾ ਹੈ, ਕਿਸਾਨ ਦੀ ਤਬੀਅਤ ਖਰਾਬ ਹੋਈ ਆ, ਇਲਾਜ ਦੌਰਾਨ ਉਹਨਾਂ ਦੀ ਡੈਥ ਹੋਈ ਆ, ਇਦਾਂ ਦੀ ਕੋਈ ਵੀ ਜਿਹੜੀ ਗੱਲ ਆ ਉਹ ਸਾਹਮਣੇ ਨਹੀਂ ਆਈ। ਉਹਨਾਂ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਜਾ ਰਹੀ ਹੈ।
ਸੁਨੀਲ ਜਾਖੜ ਨੂੰ ਤੂੰ ਕਿੱਦਾਂ ਕਿਦਾ ਮਤਲਬ ਐਮਐਸ ਕਰ ਲਈ ਹੈ? ਕਿਹੜੇ ਡਾਕਟਰ ਹੋ ਤੁਸੀਂ ਜਿਹੜਾ ਤੁਹਾਨੂੰ ਇੱਥੇ ਬੈਠਿਆਂ ਨੂੰ ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਉਹਦੀ ਤਬੀਅਤ ਖਰਾਬ ਸੀ? ਤਬੀਅਤ ਖਰਾਬ ਹੋਈ ਦੀ ਗੱਲ ਜੇ ਕਰ ਰਹੇ ਹੋ, ਤੁਹਾਨੂੰ ਕਿਹਨੇ ਕਹਿਤਾ ਵੀ ਤਬੀਅਤ ਖਰਾਬ ਆ? ਕਿੱਥੋਂ ਤੁਸੀਂ ਮੈਡੀਕਲ ਸਰਟੀਫਿਕੇਟ ਲੈ ਲਿਆ? ਬੇਲੋੜੀਆਂ ਬੇਤੁਕੀਆਂ ਗੱਲਾਂ ਕਰ ਰਹੇ ਹੋ। ਸੋ ਪੰਜਾਬ ਦਾ ਪ੍ਰਧਾਨ ਆ, ਉਹ ਪੰਜਾਬ ਦੇ ਪ੍ਰਧਾਨ ਦੀ ਪੰਜਾਬੀਆਂ ਵਾਲੀ ਗੱਲ ਕਰੇ ਅਗਰ ਪੰਜਾਬ ਦੇ ਵਿੱਚ ਰਾਜਨੀਤੀ ਕਰਨੀ ਹੈ ਤਾਂ, ਨਹੀਂ ਤਾਂ ਪੰਜਾਬ ਦੇ ਲੋਕ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਨਗੇ।
ਜਾਖੜ ਸਾਹਿਬ ਜਿੰਨਾ ਮਰਜ਼ੀ ਜ਼ੋਰ ਲੈ ਲੈਣ, ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਧੋਪਣ ਵਾਲਾ ਨਹੀਂ ਹੈਗਾ।
ਕਿ ਉਹ ਗੁੰਡਾਗਰਦੀ ਜਿਹੜੀ ਇਹਨਾਂ ਨੇ ਯੂਪੀ 'ਚ ਕੀਤੀ ਹੈ, ਉਹ ਇੱਥੇ ਪੰਜਾਬ 'ਚ ਸ਼ੁਰੂ ਹੋ ਗਈ ਹੈ। ਉਹ ਲੋਕਾਂ ਨੂੰ ਬੜੇ ਅਸ਼ਲੀਲ ਇਸ਼ਾਰੇ ਕਰ ਰਿਹਾ ਹੈ। ਇਹਦਾ ਮਤਲਬ ਫਿਰ ਉੱਥੇ ਭੀੜ ਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਬੀਜੇਪੀ ਦੀ ਮਾਨਸਿਕਤਾ ਕਲੀਅਰ ਹੈ ਕਿ ਲੋਕਾਂ ਨੂੰ ਛਿੱਤਰੋ ਛਿੱਤਰੀ ਕਰਾਓ, ਲੋਕਾਂ ਨੂੰ ਲੜਾਓ ਔਰ ਲੋਕਾਂ ਨੂੰ ਵੰਡੋ, ਡਿਵਾਈਡ ਕਰੋ, ਡਿਵਾਈਡ ਦੇ ਵਿੱਚੋਂ ਵੋਟਾਂ ਲਵਾਂਗੇ। ਇਹਦਾ ਮਤਲਬ ਤੁਸੀਂ ਸਾਨੂੰ ਇਹ ਕਹਿਤਾ ਕਿ ਜੇ ਤੁਸੀਂ ਸਾਡੇ ਕੰਨੀ ਤੁਰੋਗੇ ਦਿੱਲੀ ਕੰਨੀ ਨੂੰ ਤਾਂ ਗੋਲੀਆਂ ਮਾਰਾਂਗੇ, ਮੁੜ ਕੇ ਵੀ ਨਹੀਂ, ਮੁੜ ਕੇ ਵੀ ਨਹੀਂ ਨਿਕਲਣ ਦੇਣਾ, ਇਹ ਕਹਿ ਰਹੇ ਹੋ। ਤਾਂ ਪਰਿਵਾਰ ਅੱਜ ਆਪਦੇ ਸਟੈਂਡ ਤੇ ਖੜਾ ਹੈ। ਪਰਿਵਾਰ ਨੇ ਕਿਹਾ ਕਿ ਅਸੀਂ ਬੇਸ਼ੱਕ 2 ਮਹੀਨੇ ਵੀ ਸਾਨੂੰ ਡੈੱਡ ਬੋਡੀ ਰੱਖਣੀ ਪਈ ਰੱਖਾਂਗੇ, ਅਸੀਂ ਪਰਿਵਾਰ ਦੇ ਨਾਲ ਹਾਂ। ਪ੍ਰਸ਼ਾਸਨ ਨੇ ਸਾਨੂੰ ਜਿਹੜੀ ਗੱਲ ਕਹੀ ਹੈ ਕਿ ਵੀ ਤੁਸੀਂ ਸਟੇਟਮੈਂਟ ਦਿਓ, ਅਸੀਂ ਮੁਕੱਦਮਾ ਦਰਜ ਕਰਦੇ ਹਾਂ। ਦੇਖਦੇ ਹਾਂ ਸਟੇਟਮੈਂਟ ਦੇ ਵਿੱਚੋਂ ਕਿਹੋ ਜਿਹਾ ਮੁਕੱਦਮਾ ਦਰਜ ਹੁੰਦਾ ਹੈ। ਅਗਰ ਮੁਕੱਦਮਾ ਠੀਕ ਦਰਜ ਹੁੰਦਾ ਹੈ, ਠੀਕ ਧਾਰਾਵਾਂ ਲੱਗਦੀਆਂ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕੰਪਨਸੇਸ਼ਨ ਦੀ ਗੱਲ ਆਉਂਦੀ ਹੈ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਉਨੀ ਦੇਰ ਤੱਕ ਸਾਨੂੰ ਅੰਦੋਲਨ ਕਰਾਂਗੇ ਅਸੀਂ ਜਿੰਨੀ ਦੇਰ ਤੱਕ ਇਹ ਸਾਰਾ ਕੰਮ ਕੰਪਲੀਟ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪਟਿਆਲਾ ਤੋਂ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਪਿੰਡ ਸੇਰਾ ਸੇਰੀ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰਨ ਦੇ ਲਈ ਪਹੁੰਚਦੇ ਨੇ, ਜਿੱਥੇ ਇੱਕ ਕਿਸਾਨ ਦੀ ਡੈਥ ਹੋ ਜਾਂਦੀ ਹੈ। ਸਾਡੇ ਨਾਲ ਕਿਸਾਨ ਆਗੂ ਸਰਪੰਚ ਸਿੰਘ ਪੰਧੇਰ ਨੇ, ਗੱਲ ਕਰਦੇ ਹਾਂ। ਹਾਂਜੀ ਪੰਧੇਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਇਹ ਸਾਰੀ ਘਟਨਾ ਜਿਹੜੀ ਵਾਪਰਦੀ ਹੈ?
ਆ ਦੇਖੋ, ਘਟਨਾਵਾਂ ਤਾਂ ਜਿਵੇਂ ਪਿਛਲੇ ਭਾਜਪਾ ਨੇ ਜੋ ਘਟਨਾਵਾਂ ਕੀਤੀਆਂ ਉਹੀ ਜਿਹੀਆਂ ਮਿਲਦੀਆਂ ਨੇ। ਪਹਿਲੋਂ ਵੀ ਜਿਹੜੇ ਹਰਿੰਦਰ ਸਿੰਘ ਹਰਪਾਲਪੁਰਾ ਨੇ, ਉਹਨਾਂ ਦਾ ਬਿਆਨ ਆ ਗਿਆ ਸੀਗਾ ਵੀ ਮੈਂ ਪਿੰਡਾਂ 'ਚ ਲੈ ਕੇ ਜਾਊਂਗਾ, ਇੰਟੈਂਸ਼ਨ ਤਾਂ ਦਿਖ ਪਈ ਸੀ, ਉਹੀ ਲੈ ਕੇ ਆਏ ਨੇ ਬਾਕੀ ਪਰਿਵਾਰ ਨੇ ਜਿਹੜੇ ਮੌਕੇ ਤੇ ਹੈਗੇ ਸੀਗੇ ਸਾਡੇ ਕਿਸਾਨ, ਉਹਨਾਂ ਨੇ ਕਿਹਾ ਵੀ ਇਸ ਬੰਦੇ ਨੇ ਧੱਕਾ ਮੁੱਕੀ ਕੀਤੀ ਆ।
ਜੀ।
ਠੀਕ ਹੈ ਜੀ, ਔਰ ਜੋ ਪਰਿਵਾਰ ਹੁਣ ਬਿਆਨ ਦਿੰਦਾ, ਸਾਡਾ ਸਪਸ਼ਟ ਆ ਵੀ ਉਹਨਾਂ ਖਿਲਾਫ ਕਾਰਵਾਈ ਹੋਏ, ਗ੍ਰਿਫਤਾਰੀ ਹੋਵੇ। ਪਰਿਵਾਰ ਸਾਡੇ ਨਾਲ ਖੜਾ, ਉਹ ਕਹਿੰਦਾ ਜਿੰਨਾ ਜੋ ਮੋਰਚੇ ਫੈਸਲਾ ਕਰਨਗੇ, ਅਸੀਂ ਹੁਣ ਫੈਸਲਾ ਕਰ ਲਿਆ ਵੀ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਾਂਗੇ। ਔਰ ਇਹ ਲਖੀਮਪੁਰ ਖੀਰੀ ਵਰਗੀ ਘਟਨਾ ਜਾਂ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕਰਨ ਵਾਲੀ ਜਾਂ ਅੰਮ੍ਰਿਤਸਰ ਜਿਹੜੇ ਬੱਟੇ ਮਾਰੇ, ਇਹ ਉਹ ਘਟਨਾਵਾਂ ਚੋਂ ਇੱਕ ਘਟਨਾਵਾਂ ਆ ਬੁਖਲਾਹਟ ਦੇ ਵਿੱਚ ਆ ਕੇ। ਤੋ ਮਹਾਰਾਣੀ ਜੀ ਨੇ ਜੇ ਇਹੋ ਜਿਹੇ ਆਪਦੇ ਕਰਿੰਦਿਆਂ ਨੂੰ ਲਗਾਮ ਖੁੱਲੀ ਦਿੱਤੀ ਹੋਈ ਆ, ਤਾਂ ਹੀ ਸਾਰਾ ਕੁਝ ਹੋ ਰਿਹਾ।
ਜੀ, ਪੰਜਾਬ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪ੍ਰਸ਼ਾਸਨ ਪੰਜਾਬ ਦਾ ਇਹ ਤੇ ਫਿਰ ਪ੍ਰਸ਼ਾਸਨ ਇਦਾਂ ਦਾ ਕੰਮ ਕਰ ਰਿਹਾ ਏ। ਪੰਜਾਬ ਸਰਕਾਰ ਇੱਕ ਸਾਈਡ ਤਾਂ ਕਹਿ ਰਹੀ ਹੈ ਅਸੀਂ ਕਿਸਾਨਾਂ ਦੇ ਨਾਲ ਆ।
ਨਹੀਂ, ਦੇਖੋ, ਪ੍ਰਸ਼ਾਸਨ ਹੋਇਆ ਫੇਲ। ਜੇ ਪ੍ਰਸ਼ਾਸਨ ਐਕਟਿਵ ਹੁੰਦਾ ਤਾਂ ਸ਼ਾਇਦ ਇਹ ਘਟਨਾ ਨਾ ਵਾਪਰਦੀ ਹੈਗੀ। ਜੋ ਮੈਨੂੰ ਲੱਗਦਾ ਪ੍ਰਸ਼ਾਸਨ ਫੇਲ ਹੋ ਗਿਆ ਆਪਣਾ ਡਿਊਟੀ ਸਾਂਭਣ ਦੇ ਵਿੱਚ।
ਜੀ, ਸੁਨੀਲ ਜਾਖੜ ਦਾ ਬਿਆਨ ਆਇਆ ਹੈ ਕਿ ਇਹ ਜਿਹੜੀ ਘਟਨਾ ਹੈ, ਕਿਸਾਨ ਦੀ ਤਬੀਅਤ ਖਰਾਬ ਹੋਈ ਆ, ਇਲਾਜ ਦੌਰਾਨ ਉਹਨਾਂ ਦੀ ਡੈਥ ਹੋਈ ਆ, ਇਦਾਂ ਦੀ ਕੋਈ ਵੀ ਜਿਹੜੀ ਗੱਲ ਆ ਉਹ ਸਾਹਮਣੇ ਨਹੀਂ ਆਈ। ਉਹਨਾਂ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਜਾ ਰਹੀ ਆ।
ਜਾਖੜ ਸਾਹਿਬ ਉਹ ਵੀ ਕਹਿ ਦੇਣ ਵੀ ਗੋਲੀ ਤਾਂ ਵੱਜੀ ਨਹੀਂ ਸ਼ਹੀਦ ਸ਼ੁਭਕਰਨ ਨੂੰ, ਕੱਲ ਨੂੰ ਇਹ ਵੀ ਕਹਿ ਦੇਣ ਵੀ ਜਿਹੜੀ ਜੀਪ ਚੜੀ ਉਹਦੇ ਨਾਲ ਤਾਂ ਬੰਦੇ ਮਰੇ ਨਹੀਂ ਹੈਗੇ। ਜਾਖੜ ਸਾਹਿਬ ਦਾ ਕੀ ਪਤਾ ਲੱਗਦਾ? ਇਹ ਤਾਂ ਜਿੱਦਾਂ ਦੇ ਘਰ 70 ਵਿਛ ਰਹੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ। ਜਾਖੜ ਸਾਹਿਬ ਜਿੰਨਾ ਮਰਜ਼ੀ ਜ਼ੋਰ ਲੈ ਲੈਣ, ਭਾਜਪਾ ਦੇ ਮੱਥੇ ਤੇ ਲੱਗਾ ਕਲੰਕ ਧੋਪਣ ਵਾਲਾ ਨਹੀਂ ਹੈਗਾ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਨੇ, ਉਹ ਬੋਲਣਗੇ ਉਹਨਾਂ ਦੇ ਹੱਕ 'ਚ, ਇਹ ਕਿਹੜੀ ਗੱਲ ਹੈਗੀ?
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਸਰਪੰਚ ਸਿੰਘ ਪੰਧੇਰ। ਇਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਸੰਸਕਾਰ ਨਹੀਂ ਕੀਤਾ ਜਾਊਗਾ। ਫਿਲਹਾਲ ਅੱਗੇ ਕਿੱਦਾਂ ਦਾ ਜਿਹੜਾ ਇਨਸਾਫ ਮਿਲਦਾ ਹੈ, ਕੀ ਕਾਰਵਾਈ ਹੁੰਦੀ ਆ, ਉਹਦੇ ਤੇ ਨਿਗਾਹ ਬਣੀ ਰਹੂਗੀ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਰਾਜਪੁਰਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸਾਡੇ ਨਾਲ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਡੱਲੇਵਾਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਜਿਹੜੀ ਸਾਰੀ ਘਟਨਾ ਵਾਪਰੀ ਆ, ਕਿਸਾਨ ਦੀ ਮੌਤ ਹੁੰਦੀ ਆ? ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਵੀ ਇਦਾਂ ਦੀਆਂ ਜਿਹੜੀਆਂ ਦਰਦਨਾਕ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ, ਹੁਣ ਪੰਜਾਬ ਦੇ ਵਿੱਚ ਵੀ ਇਹ ਦੇਖਣ ਨੂੰ ਮਿਲ ਰਹੀਆਂ ਨੇ।
ਦੇਖੋ, ਪੰਜਾਬ ਨੂੰ ਪਹਿਲੀ ਤਾਂ ਗੱਲ ਇਸ ਗੱਲ ਤੋਂ ਹੁਣ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਉਹ ਗੁੰਡਾਗਰਦੀ ਜਿਹੜੀ ਇਹਨਾਂ ਨੇ ਯੂਪੀ 'ਚ ਕੀਤੀ ਹੈ, ਉਹ ਇੱਥੇ ਪੰਜਾਬ 'ਚ ਸ਼ੁਰੂ ਹੋ ਗਈ ਹੈ। ਦੂਸਰਾ ਕਿ ਅਸੀਂ ਪਰਿਵਾਰ ਦੇ ਨਾਲ ਜਿਹੜੀ ਇਨਸੀਡੈਂਟ ਵਾਪਰਿਆ, ਦੋਨੋਂ ਮੋਰਚੇ, ਸਾਰੇ ਲੀਡਰ ਸਾਹਿਬਾਨ ਪਰਿਵਾਰ ਦੇ ਇਸ ਦੁੱਖ ਦੇ ਨਾਲ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ। ਜੋ ਇਹ ਘਟਨਾ ਵਾਪਰੀ ਹੈ, ਅਗਰ ਇਹਨੂੰ ਤੁਸੀਂ ਦੇਖੋਗੇ ਤਾਂ ਕੋਈ ਸਡਨਲੀ ਵਾਪਰੀ ਘਟਨਾ ਨਹੀਂ ਹੈ। ਇਹ ਇੱਕ ਪਲੈਨਿੰਗ ਦੇ ਤਹਿਤ ਕਿ ਉਹ ਜਿਹੜਾ ਆਦਮੀ ਹਰਵਿੰਦਰ ਸਿੰਘ ਹੈ, ਉਹ ਆਦਮੀ ਹਫ਼ਤਾ ਕੁ ਪਹਿਲਾਂ ਇੱਕ ਬਿਆਨ ਦਿੰਦਾ ਹੈ ਕਿ ਮੈਂ ਲੈ ਕੇ ਜਾਵਾਂਗਾ ਬੀਜੇਪੀ ਨੂੰ ਪਿੰਡਾਂ 'ਚ, ਵੇਖਾਂਗੇ ਕੌਣ ਸਵਾਲ ਪੁੱਛਦਾ, ਕੋਈ ਸਵਾਲ ਪੁੱਛ ਕੇ ਦਿਖਾਵੇ। ਇਹ ਕਹਿਣਾ, ਲੋਕਾਂ ਨੂੰ ਗੁੱਸਾ ਚੜਾਉਣਾ, ਲੋਕਾਂ ਨੂੰ ਪ੍ਰਵੋਕ ਕਰਨਾ, ਪੰਜਾਬ ਦਾ ਮਾਹੌਲ ਵਿਗਾੜਨਾ। ਫਿਰ ਜਦੋਂ ਇੱਥੇ ਆਏ ਵੀ ਨੇ ਲੋਕ, ਲੋਕਾਂ ਦੀ ਆ ਰਹੀ ਹੈ, ਕੈਂਡੀਡੇਟ ਆ ਰਹੀ ਹੈ, ਲੋਕ ਉਹ ਤੇ ਸਵਾਲ ਕਰਨੇ ਚਾਹ ਰਹੇ ਨੇ ਕਿ ਭਾਈ ਪਿੱਛੇ ਤੁਹਾਡੀ ਜਿਹੜੀ ਪਾਰਟੀ ਤੋਂ ਤੁਸੀਂ ਖੜੇ ਹੋ, ਉਹ ਪਾਰਟੀ ਨੇ 10 ਸਾਲ ਰਾਜ ਕੀਤਾ ਹੈ, ਸਾਡੇ ਨਾਲ ਆ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਕੀਤੇ, ਉਲਟਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਰਹਿੰਦੀ ਗੱਲ ਕਿ ਸਾਡਾ ਨੌਜਵਾਨ ਸ਼ਹੀਦ ਕਰਤਾ, ਉਦੋਂ ਕਹਾ ਕਿ 433 ਕਿਸਾਨ ਸਾਡੇ ਜ਼ਖਮੀ ਕੀਤੇ, ਜਿਨ੍ਹਾਂ ਚੋਂ 4-5 ਉਹ ਨੇ ਜਿਨ੍ਹਾਂ ਦੀ ਅੱਖਾਂ ਦੀ ਨਿਗਾਹ ਚਲੀ ਗਈ। ਹੁਣ ਇਹ ਸਵਾਲ ਸੀ ਜਿਹੜੇ ਲੋਕਾਂ ਨੇ ਪੁੱਛਣੇ ਸੀ, ਔਰ ਉਹ ਸਵਾਲ ਪੁੱਛਣ ਦੇ ਜਦੋਂ ਗਏ ਨੇ ਲੋਕ, ਔਰ ਉਹ ਆਦਮੀ ਜਿਹੜੀ ਮੈਂ ਨਾਂ ਲੈ ਕੇ ਹਟਿਆ ਹਰਵਿੰਦਰ ਸਿੰਘ, ਉਹ ਲੋਕਾਂ ਨੂੰ ਬੜੇ ਅਸ਼ਲੀਲ ਇਸ਼ਾਰੇ ਕਰ ਰਿਹਾ ਹੈ। ਇਹਦਾ ਮਤਲਬ ਫਿਰ ਉੱਥੇ ਭੀੜ ਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਾਰਾ ਹੀ ਇਨਸੀਡੈਂਟ ਜਿਹੜੀ ਵਾਪਰੀ ਹੈ, ਇਹ ਉਸੇ ਗੱਲ ਚੋਂ ਵਾਪਰੀ ਹੈ ਜਿਹੜੀ ਇਹਦੇ ਤੋਂ ਪਤਾ ਲੱਗਦਾ ਕਿ ਬੀਜੇਪੀ ਦੀ ਮਾਨਸਿਕਤਾ ਕਲੀਅਰ ਹੈ ਕਿ ਲੋਕਾਂ ਨੂੰ ਛਿੱਤਰੋ ਛਿੱਤਰੀ ਕਰਾਓ, ਲੋਕਾਂ ਨੂੰ ਲੜਾਓ ਔਰ ਲੋਕਾਂ ਨੂੰ ਵੰਡੋ, ਡਿਵਾਈਡ ਕਰੋ, ਡਿਵਾਈਡ ਦੇ ਵਿੱਚੋਂ ਵੋਟਾਂ ਲਵਾਂਗੇ। ਇੱਕ ਇਹ ਸੋਚ ਦੇ ਵਿੱਚੋਂ ਚੱਲ ਰਹੇ ਨੇ ਉਹ। ਇਹਦੀ ਜਿਹੜੀ ਮਾਨਸਿਕਤਾ, ਤੁਸੀਂ ਪਹਿਲਾਂ ਆਪ ਹੀ ਗੱਲ ਕੀਤੀ ਹੈ ਕਿ ਲਖੀਮਪੁਰ ਦੇ ਵਿੱਚ ਤੁਸੀਂ ਦੇਖਿਆ ਸ਼ਾਂਤਮਈ ਤੁਰੇ ਜਾਂਦੇ ਲੋਕਾਂ ਤੇ ਲੈ ਕੇ ਗੱਡੀਆਂ ਚੜਾਤੀਆਂ। ਇਹ ਗੁੰਡਾਗਰਦੀ ਹੈ, ਇਹ ਦਿਸਦਾ ਵੀ ਕੀ ਕਰ ਲੋਗੇ ਸਾਡਾ ਤੁਸੀਂ। ਫਿਰ ਜਿੱਦੇ ਸਾਡਾ ਸ਼ੁਭਕਰਨ ਦੀ ਮੌਤ ਹੁੰਦੀ ਹੈ, ਸ਼ੁਭਕਰਨ ਦੇ ਗੋਲੀ ਮਗਰਲੀ ਸਾਈਡ ਤੋਂ ਵੱਜਦੀ ਹੈ। ਜੇ ਮਗਰੋਂ ਗੋਲੀ ਵੱਜਦੀ ਹੈ ਬੈਕ ਤੋਂ, ਇਹਦਾ ਮਤਲਬ ਸ਼ੁਭਕਰਨ ਪ੍ਰਵੋਕ ਨਹੀਂ ਸੀ, ਹਮਲਾਵਰ ਉਹ ਹੋਏ ਨੇ ਸਾਡੇ ਤੇ। ਇਹਦਾ ਮਤਲਬ ਤੁਸੀਂ ਸਾਨੂੰ ਇਹ ਕਹਿਤਾ ਕਿ ਜੇ ਤੁਸੀਂ ਸਾਡੇ ਕੰਨੀ ਤੁਰੋਗੇ ਦਿੱਲੀ ਕੰਨੀ ਨੂੰ ਤਾਂ ਗੋਲੀਆਂ ਮਾਰਾਂਗੇ, ਮੁੜ ਕੇ ਵੀ ਨਹੀਂ, ਮੁੜ ਕੇ ਵੀ ਨਹੀਂ ਨਿਕਲਣ ਦੇਣਾ, ਇਹ ਕਹਿ ਰਹੇ ਹੋ। ਸਾਡੇ ਟਰੈਕਟਰ ਤੋੜਦੇ ਹੋ। ਇਹ ਇੱਥੇ ਜਿਹੜੀ ਆ ਕੇ ਘਟਨਾ ਆ ਹੋਈ ਹੈ, ਬਿਲਕੁਲ ਉਸੇ ਲੜੀ ਚੋਂ, ਉਸੇ ਮਾਨਸਿਕਤਾ ਦੇ ਵਿੱਚੋਂ ਵਾਪਰੀ ਘਟਨਾ ਹੈ ਜਿਹੜੀ ਅਤੀ ਨਿੰਦਣਯੋਗ ਹੈ। ਔਰ ਅਸੀਂ ਇੱਥੇ ਦੋਨਾਂ ਫੋਰਮਾਂ ਨੇ ਮੀਟਿੰਗ ਕਰਕੇ, ਪਰਿਵਾਰ ਨਾਲ ਮੀਟਿੰਗ ਕਰਕੇ ਫੈਸਲਾ ਲਿਆ ਕਿ ਉਸ ਆਦਮੀ ਜਿਹੜਾ ਉਹ ਹਰਵਿੰਦਰ ਸਿੰਘ ਹੈ, ਉਹਦੇ ਤੇ ਮੁਕੱਦਮਾ ਦਰਜ ਕਰਕੇ ਔਰ ਉਹਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹ 'ਚ ਬੰਦ ਕਰੇ ਸਰਕਾਰ। ਅਗਲੀ ਗੱਲ ਕਿ ਪਰਿਵਾਰ ਦਾ ਜਿਹੜਾ ਕੰਪਨਸੇਸ਼ਨ ਉਹ ਬਣਦੀ ਹੈ ਜਿਹੜੀ ਸਰਕਾਰ ਨੇ ਕਹੀ ਹੋਈ ਹੈ, ਨਾਲ ਇੱਕ ਪਰਿਵਾਰ ਦੇ ਜੀ ਨੂੰ ਨੌਕਰੀ ਦੇਣੀ, ਉਹਦੇ ਤੇ ਸਰਕਾਰ ਆਪਦੀ ਵਿਚਾਰ ਕਰਕੇ ਉਹ ਤੇ ਪੂਰੀ ਉਤਰੇ। ਅਸੀਂ ਵਧਵੀਂ ਗੱਲ ਇੰਨੀ ਕਹਾਂਗੇ ਕਿ ਪਰਿਵਾਰ ਦੇ ਜਿਹੜੇ ਹਾਲਾਤ ਨੇ ਉਹਦੇ ਮੁਤਾਬਕ ਪਰਿਵਾਰ ਸਿਰ ਜਿੰਨਾ ਕਰਜ਼ਾ ਹੈ, ਇਹ ਇੱਕ ਵਧਵਾਂ ਪ੍ਰੋਗਰਾਮ ਦੇ ਵਿੱਚੋਂ ਕੁਝ ਪਰਿਵਾਰ ਦਾ ਕਰਜ਼ਾ ਵੀ ਸਰਕਾਰ ਮਾਫ ਕਰੇ, ਔਰ ਨਹੀਂ ਤਾਂ ਪਰਿਵਾਰ ਅੱਜ ਆਪਦੇ ਸਟੈਂਡ ਤੇ ਖੜਾ ਹੈ ਪਰਿਵਾਰ ਨੇ ਕਿਹਾ ਕਿ ਅਸੀਂ ਬੇਸ਼ੱਕ 2 ਮਹੀਨੇ ਵੀ ਸਾਨੂੰ ਡੈੱਡ ਬੋਡੀ ਰੱਖਣੀ ਪਈ ਰੱਖਾਂਗੇ, ਅਸੀਂ ਪਰਿਵਾਰ ਦੇ ਨਾਲ ਹੈ।
ਜੀ।
ਪਰਿਵਾਰ ਨੇ ਜਿਹੜਾ ਆਦਮੀ ਨੇ ਜਾਨ ਦਿੱਤੀ ਹੈ ਸੁਰਿੰਦਰਪਾਲ ਨੇ, ਉਹਨੇ ਸਾਡੀ ਕਾਲ ਤੇ ਦਿੱਤੀ ਹੈ ਇਸ ਕਰਕੇ ਸਾਡਾ ਆਪਣੇ ਆਪ ਇੱਕ ਫਰਜ਼ ਬਣ ਜਾਂਦਾ ਹੈ ਕਿ ਅਸੀਂ ਉਹਨਾਂ ਦੀ ਇਸ ਗੱਲ ਨੂੰ ਲੈ ਕੇ ਅੱਗੇ ਜਾਣਾ ਹੈ।
ਜੀ।
ਤੋ ਪ੍ਰਸ਼ਾਸਨ ਨੇ ਸਾਨੂੰ ਜਿਹੜੀ ਗੱਲ ਕਹੀ ਹੈ ਕਿ ਵੀ ਤੁਸੀਂ ਸਟੇਟਮੈਂਟ ਦਿਓ, ਅਸੀਂ ਮੁਕੱਦਮਾ ਦਰਜ ਕਰਦੇ ਹਾਂ। ਦੇਖਦੇ ਹਾਂ ਸਟੇਟਮੈਂਟ ਦੇ ਵਿੱਚੋਂ ਕਿਹੋ ਜਿਹਾ ਮੁਕੱਦਮਾ ਦਰਜ ਹੁੰਦਾ ਹੈ।
ਅਗਰ ਮੁਕੱਦਮਾ ਠੀਕ ਦਰਜ ਹੁੰਦਾ ਹੈ, ਠੀਕ ਧਾਰਾਵਾਂ ਲੱਗਦੀਆਂ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਕੰਪਨਸੇਸ਼ਨ ਦੀ ਗੱਲ ਆਉਂਦੀ ਹੈ ਤਾਂ ਵੈਲ ਐਂਡ ਗੁੱਡ, ਨਹੀਂ ਤਾਂ ਫਿਰ ਉਨੀ ਦੇਰ ਤੱਕ ਸਾਨੂੰ ਅੰਦੋਲਨ ਕਰਾਂਗੇ ਅਸੀਂ ਜਿੰਨੀ ਦੇਰ ਤੱਕ ਇਹ ਸਾਰਾ ਕੰਮ ਕੰਪਲੀਟ ਨਹੀਂ ਹੋ ਜਾਂਦਾ।
ਜੀ, ਜੇ ਦੇਖਿਆ ਜਾਵੇ ਸੁਨੀਲ ਜਾਖੜ ਵੱਲੋਂ ਇੱਕ ਵੀਡੀਓ ਪਾਈ ਗਈ ਹੈ ਜੀ, ਉਹ ਕਹਿੰਦੇ ਨੇ ਕਿ ਤਬੀਅਤ ਖਰਾਬ ਹੋਣ ਦੇ ਕਾਰਨ ਕਿਸਾਨ ਦੀ ਜਿਹੜੀ ਮੌਤ ਹੁੰਦੀ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਇੱਕ ਵੀਡੀਓ ਵੀ ਜਾਰੀ ਕਰਦੇ ਨੇ।
ਮੈਂ ਉਹਨੂੰ ਪੁੱਛਣਾ ਚਾਹੁੰਦਾ ਹੈ ਸੁਨੀਲ ਜਾਖੜ ਨੂੰ, ਤੂੰ ਕਿੱਦਾਂ ਕਿਦਾ ਮਤਲਬ ਐਮਐਸ ਕਰ ਲਈ ਹੈ? ਕਿਹੜੇ ਡਾਕਟਰ ਹੋ ਤੁਸੀਂ ਜਿਹੜਾ ਤੁਹਾਨੂੰ ਇੱਥੇ ਬੈਠਿਆਂ ਨੂੰ ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਉਹਦੀ ਤਬੀਅਤ ਖਰਾਬ ਸੀ? ਤਬੀਅਤ ਖਰਾਬ ਹੋਈ ਦੀ ਗੱਲ ਜੇ ਕਰ ਰਹੇ ਹੋ, ਤੁਹਾਨੂੰ ਕਿਹਨੇ ਕਹਿਤਾ ਵੀ ਤਬੀਅਤ ਖਰਾਬ ਹੈ? ਕਿੱਥੋਂ ਤੁਸੀਂ ਮੈਡੀਕਲ ਸਰਟੀਫਿਕੇਟ ਲੈ ਲਿਆ? ਬੇਲੋੜੀਆਂ ਬੇਤੁਕੀਆਂ ਗੱਲਾਂ ਕਰ ਰਹੇ ਹੋ। ਮੈਂ ਸੁਨੀਲ ਜਾਖੜ ਨੂੰ ਇਹ ਪੁੱਛਣਾ ਚਾਹੁੰਦਾ ਹੈ, ਉਹ ਬੰਦੇ ਬਾਰੇ ਕੀ ਸਪਸ਼ਟੀਕਰਨ ਦਿੰਦਾ ਹੈ ਜਿਹੜਾ ਬੰਦਾ ਇੱਕ ਹਫ਼ਤਾ ਪਹਿਲਾਂ ਬਿਆਨ ਦੇ ਕੇ ਕਹਿੰਦਾ ਕਿ ਮੈਂ ਲੈ ਕੇ ਜਾਊਂਗਾ ਪਿੰਡਾਂ 'ਚ, ਸਵਾਲ ਕਰਕੇ ਵਿਖਾਵੇ ਕਿਸਾਨ ਕੋਈ। ਉਹਦੇ ਤੇ ਕੀ ਪ੍ਰਤੀਕਰਮ ਹੈ ਸੁਨੀਲ ਜਾਖੜ ਦਾ? ਅਗਲੀ ਗੱਲ, ਇੱਥੇ ਆ ਕੇ ਜਿਸ ਤਰ੍ਹਾਂ ਦੀ ਪ੍ਰੋਵੋਕੇਸ਼ਨ ਕੀਤੀ ਹੈ ਉਸ ਬੰਦੇ ਨੇ, ਉਹਦੇ ਤੋਂ ਸੁਨੀਲ ਜਾਖੜ ਦਾ ਬਿਆਨ ਕੀ ਹੈ? ਸੋ ਪੰਜਾਬ ਦਾ ਪ੍ਰਧਾਨ ਆ, ਉਹ ਪੰਜਾਬ ਦੇ ਪ੍ਰਧਾਨ ਦੀ ਪੰਜਾਬੀਆਂ ਵਾਲੀ ਗੱਲ ਕਰੇ ਅਗਰ ਪੰਜਾਬ ਦੇ ਵਿੱਚ ਰਾਜਨੀਤੀ ਕਰਨੀ ਹੈ ਤਾਂ, ਨਹੀਂ ਤਾਂ ਪੰਜਾਬ ਦੇ ਲੋਕ ਇਹ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਨਗੇ।
ਕਿਸ ਤਰ੍ਹਾਂ ਦੇਖਦੇ ਹੋ ਜੀ, ਪਹਿਲਾਂ ਕਿਸਾਨਾਂ ਤੇ ਇਹਨਾਂ ਦੇ ਵੱਲੋਂ ਹੀ ਡਲੇ ਵਰਸਾਏ ਗਏ ਨੇ, ਰੋੜਿਆਂ ਦਾ ਇਸਤੇਮਾਲ ਕੀਤਾ ਗਿਆ, ਤੇ ਹੁਣ ਇਹ ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਪੁਲਿਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੰਜਾਬ ਪੁਲਿਸ ਦਾ ਜੇਕਰ ਦੇਖਿਆ ਜਾਏ ਤਾਂ ਪੂਰੀ ਤਰ੍ਹਾਂ ਗੋਡੇ ਟੇਕ ਚੁੱਕੀ ਹੈ। ਅੰਦੋਲਨ ਚ ਆਪਾਂ ਦੇਖ ਲਿਆ ਅੰਦੋਲਨ ਦੇ ਵਿੱਚ ਸਾਡੇ ਉੱਤੇ ਆ ਕੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਔਰ ਸਾਡੇ ਏਰੀਆ ਦੇ ਵਿੱਚ ਬੈਰੀਕੇਡਿੰਗ ਕਰਕੇ ਸਾਨੂੰ ਕੁੱਟਿਆ ਗਿਆ, ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਸਾਡੇ ਬੰਦੇ 433 ਕਿਸਾਨ ਜ਼ਖਮੀ ਕਰਤਾ, ਵਿੱਚੋਂ 5 ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਇੱਕ ਨੌਜਵਾਨ ਦੀ ਮੌਤ ਹੋ ਗਈ।
ਜੀ,
ਲੇਕਿਨ ਸਾਨੂੰ ਜਿਹੜਾ ਨੌਜਵਾਨ ਸਾਡਾ ਸ਼ਹੀਦ ਹੋਇਆ, ਉਹਦੀ ਤੇ ਉਹਦਾ ਮੁਕੱਦਮਾ ਦਰਜ ਕਰਾਉਣ ਲਈ, FIR ਕਰਾਉਣ ਲਈ ਵੀ 6 ਦਿਨ ਡੈੱਡ ਬੋਡੀ ਰੱਖਣੀ ਪਈ। ਇਹ ਸਰਕਾਰ ਦਾ ਮਤਲਬ ਕਿਰਦਾਰ ਹੈ, ਇਹ ਸਰਕਾਰ ਦੀ ਪੰਜਾਬ ਪ੍ਰਤੀ ਤੇ ਪੰਜਾਬੀਆਂ ਪ੍ਰਤੀ ਹਮਦਰਦੀ ਹੈ ਜਿਹੜੀ ਉਹ ਕਹਿ ਰਹੇ ਨੇ। ਔਰ ਸਾਡੇ ਟਰੈਕਟਰ ਤੋੜੇ ਗਏ ਨੇ, ਅੱਜ ਤੱਕ ਉਹਨਾਂ ਟਰੈਕਟਰਾਂ ਦੇ ਉੱਤੇ ਪੰਜਾਬ ਸਰਕਾਰ ਨੂੰ ਅਸੀਂ ਪਿੱਟ ਕੇ ਮਰ ਗਏ ਹਾਂ, ਅੱਜ ਤੱਕ ਉਹਦੇ ਤੇ ਮਤਲਬ FIR ਦਰਜ ਨਹੀਂ ਹੋਈ, ਅੱਜ ਤੱਕ ਉਹਦੇ ਤੇ ਕਾਰਵਾਈ ਨਹੀਂ ਹੋਈ, ਨਾ ਕੰਪਨਸੇਸ਼ਨ ਦੀ ਕੋਈ ਗੱਲ ਆਈ ਹੈ। ਤੋ ਇਹ ਮਤਲਬ ਪੰਜਾਬ ਸਰਕਾਰ ਦਾ ਜਿਹੜਾ ਸੰਜੀਦਗੀ ਹੈ, ਇਸ ਗੱਲ ਤੋਂ ਸਪਸ਼ਟ ਨਜ਼ਰ ਆ ਰਹੀ ਹੈ। ਧਰਨੇ ਦੇ ਕੇ, ਮੁਜ਼ਾਹਰੇ ਕਰਕੇ, ਹੁਣ ਤੁਸੀਂ ਅੰਦਾਜ਼ਾ ਲਓ ਤਰਨ ਤਾਰਨ ਦੇ ਵਿੱਚ ਪਥਰਾਓ ਹੋਇਆ, ਇਹ ਬੀਜੇਪੀ ਦੀ ਮਾਨਸਿਕਤਾ ਹੈ ਜਿਹੜੀ ਆਪਾਂ ਪਿੱਛੇ ਤੋਂ ਵੇਖਦੇ ਆ ਰਹੇ ਹਾਂ ਉਹ ਸਪਸ਼ਟ ਹੈ।
ਜੀ, ਜੀ,
ਜਿੱਥੇ ਖੱਟਰ ਜੀ ਦੇ ਸਟੇਟ ਦੇ ਇੱਕ ਦੇ ਮੁੱਖ ਮੰਤਰੀ ਹੁੰਦਿਆਂ ਇਹ ਬਿਆਨ ਦੇਣ ਕਿ ਲੱਠ ਮਾਰੋ, ਅਗਰ ਇਹਨਾਂ ਤੇ ਤੁਹਾਡੇ ਤੇ ਮੁਕੱਦਮਾ ਦਰਜ ਹੋ ਜਾਏਗਾ, ਜੇਲ੍ਹ ਚਲੇ ਜਾਓਗੇ, ਘਬਰਾਉਣ ਦੀ ਲੋੜ ਨਹੀਂ, ਤੁਸੀਂ ਲੀਡਰ ਬਣ ਕੇ ਨਿਕਲੋਗੇ। ਇਹਦਾ ਮਤਲਬ ਇਹਨਾਂ ਦੇ ਲੀਡਰ, ਇਹਨਾਂ ਦੀ ਯੂਨੀਵਰਸਿਟੀ ਜੇਲ੍ਹ ਹੈ ਤੇ ਜਿਹੜੀ ਇਹਨਾਂ ਦੀ ਐਜੂਕੇਸ਼ਨ ਹੈ, ਜਿਹੜੀ ਪੜ੍ਹਾਈ ਪੜ੍ਹਨੀ ਹੈ, ਉਹ ਆ ਗੁੰਡਾਗਰਦੀ, ਉਹ ਆ ਕ੍ਰਾਈਮ ਕਰਨਾ। ਤੇ ਜਿੱਥੇ ਇਹੋ ਜਿਹੀ ਯੂਨੀਵਰਸਿਟੀ 'ਚ ਇਹੋ ਜਿਹੀ ਪੜ੍ਹਾਈ ਕਰਨ ਵਾਲੇ ਲੋਕ ਹੈ, ਲੋਕਾਂ ਨੂੰ ਸੋਚਣਾ ਪਏਗਾ, ਲੋਕਾਂ ਨੂੰ ਸੋਚਣਾ ਪੈਣਾ ਕਿ ਭਾਈ ਇਹਨਾਂ ਤੋਂ ਪਾਸਾ ਕਰਨਾ ਕਿ ਇਹਨਾਂ ਦੇ ਵਿੱਚ ਹੀ ਘੁਸ ਕੇ ਇਹਨਾਂ ਤੋਂ ਕੋਲੋਂ ਦੇਸ਼ ਦੀ ਬਰਬਾਦੀ ਕਰਾਉਣੀ।
ਜੀ, ਜੇ ਦੇਖਿਆ ਜਾਵੇ ਜੀ, ਇੱਕ ਤਾਂ ਰੇਲਵੇ ਟਰੈਕ ਜਾਮ ਕੀਤੇ ਗਏ ਨੇ, ਉਧਰ ਬਾਰਡਰ ਤੇ ਬੈਠੇ ਨੇ ਕਿਸਾਨ, ਇੱਕ ਇਹ ਤੇ ਕਿਤੇ ਨਾ ਕਿਤੇ ਡਿਵਾਈਡ ਕਰਨ ਦੀ ਨਹੀਂ?
ਨਹੀਂ, ਇਹ ਭਾਵੇਂ ਕੁਝ ਵੀ ਕਰ ਲੈਣ, ਪੰਜਾਬ ਹੈ।
ਜਬੋ ਬਾਣ ਲੱਗ ਗਏ ਤਬੋ ਰੋਸ ਜਾਗਿਓ।
ਜੀ।
ਤੁਸੀਂ ਦੇਖਿਆ ਨਾ, ਜਦੋਂ ਆਪਾਂ ਦਿੱਲੀ 'ਚ ਬੈਠੇ ਸੀ, ਅੰਦੋਲਨ ਕੰਮ ਦੇ ਟਾਈਮ ਤੇ ਆ ਕੇ ਲੋਕ ਸਾਰੇ ਨੌਜਵਾਨ ਸਾਡੇ ਕੰਮ ਕਰਦੇ ਸੀ, ਲੇਕਿਨ ਇੱਕ ਦਿਨ ਸਾਨੂੰ ਦਿੱਲੀ 'ਚ ਇਹ ਲੱਗਿਆ ਸੀ ਕਿ ਬਈ ਅੰਦੋਲਨ ਦੇ ਉੱਤੇ ਹਮਲਾ ਹੋ ਸਕਦਾ ਹੈ, ਗੁੰਡਾਗਰਦੀ ਹੋ ਸਕਦੀ ਹੈ, ਲੋਕੋ ਆਓ।
ਜੀ,
ਲੋਕਾਂ ਨੇ ਪੈਰ ਜੁੱਤੀ ਨਹੀਂ ਪਾਈ, ਰਾਤੋਂ ਰਾਤ ਸਾਡੇ ਜਾ ਕੇ ਮੋਰਚਿਆਂ ਦੇ ਵਿੱਚ ਟਰਾਲੀਆਂ 'ਚ ਲੋਕਾਂ ਨੇ ਮੋਰਚਾ ਭਰਤਾ ਸੀ। ਇਹ ਪੰਜਾਬ ਹੈ, ਇਹ ਹਰਿਆਣਾ ਹੈ, ਇੱਥੇ ਕੰਮ ਨਹੀਂ ਚੱਲ ਸਕਦਾ। ਸੋ ਜਿੰਨੇ ਵੀ ਮੋਰਚੇ ਜਿੰਨੇ ਮਰਜ਼ੀ ਖੰਡਾਉਣ, ਉਨੇ ਹੀ ਮੋਰਚੇ ਖਿੰਡ ਕੇ ਵੀ ਚੱਲਣਗੇ। ਜਿੱਥੇ ਜਿੱਥੇ ਆਹ ਤੁਸੀਂ ਦੇਖ ਲਿਓ, ਜੇ ਇੱਥੇ ਜੇ ਕੱਲ ਨੂੰ ਸਾਨੂੰ ਲੋੜ ਪਈ ਇੱਥੇ ਰੇਲ ਰੋਕਣ ਦੀ ਜਾਂ ਇੱਥੇ ਲੋੜ ਪਈ ਸਾਨੂੰ ਆਪਣਾ ਸੜਕ ਜਾਮ ਕਰਨ ਦੀ, ਤੁਸੀਂ ਦੇਖੋਗੇ ਲੋਕਾਂ ਨੇ ਉਹ ਮੋਰਚੇ ਵਾਲੇ ਮੋਰਚੇ 'ਚ ਸੰਭਾਲਣਗੇ, ਰੇਲ ਵਾਲੇ ਰੇਲ ਸੰਭਾਲਣਗੇ, ਸੜਕ ਵਾਲੇ ਸੜਕ ਸੰਭਾਲਣਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਜਗਜੀਤ ਸਿੰਘ ਡੱਲੇਵਾਲ। ਇਹਨਾਂ ਨੇ ਕਿਹਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਊਗਾ। ਫਿਲਹਾਲ ਅੱਗੇ ਕੀ ਕਾਰਵਾਈ ਹੁੰਦੀ ਹੈ, ਕਿੱਦਾਂ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਰਾਜਪੁਰਾ।